ਹੋ ਪੌਂਡਾਂ ਡਾਲਰਾਂ ਦੀ ਛਾਵੇਂ ਰਹਿਣ ਵਾਲਿਓ, ਚੇਤੇ ਕਰ ਕਰ ਰੋਂਦੀ ਪਿੰਡ ਮਾਂ। ਹੋ ਪੌਂਡਾਂ ਡਾਲਰਾਂ ਦੇ ਦੇਸ ਰਹਿਣ ਵਾਲਿਓ, ਚੇਤੇ ਕਰ ਕਰ ਰੋਂਦੀ ਪਿੰਡ ਮਾਂ।
ਸਤਿ ਸ੍ਰੀ ਅਕਾਲ। ਅੱਜ ਅਸੀਂ ਤੁਹਾਨੂੰ ਮਿਲਾਉਣ ਜਾ ਰਹੇ ਹਾਂ ਇੱਕ ਸੰਗੀਤ ਦੀ ਦੁਨੀਆ ਦੇ ਵਿੱਚ ਉੱਭਰਦਾ ਸਿਤਾਰਾ, ਤੁਹਾਡੇ ਨਾਲ ਮੁਲਾਕਾਤ ਕਰਾਉਣ ਜਾ ਰਹੇ ਹਾਂ, ਜਿਨ੍ਹਾਂ ਦਾ ਨਾਮ ਹੈ ਮਾਨ ਵਿਰਕ। ਉਹਨਾਂ ਨਾਲ ਕੁਝ ਗੱਲਾਂ ਕਰਾਂਗੇ, ਕੁਝ ਵਾਰਤਾ ਕਰਾਂਗੇ, ਕਿੱਦਾਂ ਦਾ ਉਹਨਾਂ ਦਾ ਸੰਗੀਤ ਸਫ਼ਰ ਰਿਹਾ। ਸਤਿ ਸ੍ਰੀ ਅਕਾਲ ਮਾਨ ਸਾਹਿਬ।
ਭਾਜੀ ਸਤਿ ਸ਼੍ਰੀ ਅਕਾਲ। ਸਭ ਤੋਂ ਪਹਿਲਾਂ ਸਾਰੀ ਸਮੁੱਚੀ ਟੀਮ ਨੂੰ, ਸਾਰੇ ਪੰਜਾਬੀ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਹੋਰ ਸੁਣਾਓ, ਹੋਰ ਸੁਣਾਓ, ਕਿਵੇਂ ਹੋ?
ਬਹੁਤ ਵਧੀਆ ਭਾਜੀ, ਤੁਸੀਂ ਦੱਸੋ ਠੀਕ ਹੋ?
ਠਾਕ। ਤੁਹਾਡਾ ਸੰਗੀਤਿਕ ਸਫ਼ਰ ਕਿਹੋ ਜਿਹਾ ਰਿਹਾ?
ਮੇਰਾ ਨਾਮ ਭਾਜੀ ਹੈਗਾ ਜੀ, ਪਿੰਡ ਮੇਰਾ ਵਿਰਕਾ ਆ, ਮੇਰਾ ਨਾਮ ਹੈਗਾ ਮਨ ਵਿਰਕ ਅਤੇ ਜ਼ਿਲ੍ਹਾ ਜਲੰਧਰ, ਤਹਿਸੀਲ ਫਿਲੌਰ 'ਚ ਪੈਂਦਾ, ਫਗਵਾੜੇ ਦੇ ਨੇੜੇ ਪੈਂਦਾ ਜੀ ਪਿੰਡ ਵਿਰਕਾਂ ਤੋਂ ਫਗਵਾੜੇ ਤੋਂ ਪੰਜ ਛੇ ਕਿਲੋਮੀਟਰ ਦੀ ਦੂਰੀ 'ਤੇ ਆ ਜੀ। ਦੁਆਬੇ ਦਾ ਮਸ਼ਹੂਰ ਪਿੰਡ ਆ ਵਿਰਕਾਂ।
ਸੰਗੀਤ ਸਫ਼ਰ ਕਿਹੋ ਜਿਹਾ ਰਿਹਾ?
ਸੰਗੀਤ ਸਫ਼ਰ ਭਾਜੀ ਵਧੀਆ ਰਿਹਾ, ਜਿੰਨਾ ਵੀ ਰਿਹਾ, ਸਟਰਗਲ ਚੱਲ ਰਹੀ ਹੈ ਹਜੇ, ਹੋਰ ਵੀ ਕਰਦੇ ਰਵਾਂਗੇ।
ਮੈਂ ਤੁਹਾਡਾ YouTube 'ਤੇ ਫਰੋਲ ਰਿਹਾ ਸੀਗਾ ਇੱਕ ਦਿਨ, ਅਤੇ ਮੈਂ ਤੁਹਾਡਾ ਗੀਤ ਵੀ ਸੁਣਿਆ ਅਤੇ ਮੈਨੂੰ ਬੜਾ ਪਸੰਦ ਲੱਗਿਆ, ਅਤੇ ਅਸੀਂ ਚਾਹੁੰਦੇ ਹਾਂ ਵੀ ਤੁਸੀਂ ਸਟਾਰਟਿੰਗ ਹੈ ਜਿਹੜੀ ਉਹ ਗੀਤ 'ਤੇ ਹੀ ਕਰੀ ਜਾਵੇ।
ਅੱਛਾ ਜੀ। ਅੱਛਾ ਜੀ। ਅੱਛਾ ਜੀ, ਧੰਨਵਾਦ ਜੀ, thank you. ਭਾਜੀ ਮੈਂ ਜ਼ਿੰਦਗੀ 'ਚ ਜਿਹੜਾ ਗਾਇਕੀ ਦਾ ਸਫ਼ਰ ਕੀਤਾ ਉਹ ਮੈਂ ਦੋ ਹਜ਼ਾਰ ਪੰਦਰਾਂ 'ਚ ਸ਼ੁਰੂ ਕੀਤਾ ਸੀ। ਪਹਿਲਾ ਗਾਣਾ ਕੀਤਾ ਸੀ ਜੀ miss you, Anand company record ਤੋਂ ਆਇਆ ਸੀਗਾ ਜੀ। ਤੁਹਾਨੂੰ ਉਹ ਤੋਂ ਹੀ ਸ਼ੁਰੂਆਤ ਕਰ।
ਹਾਂ ਯੂਕੇ ਵਿੱਚ ਮੈਂ ਅਤੇ ਇੰਡੀਆ 'ਚ ਤੂੰ, ਬੜਾ ਮਿਸ ਕਰਦੇ ਹਾਂ ਇੱਕ ਦੂਜੇ ਨੂੰ। ਤੇਤੋਂ ਦੂਰ ਇੰਗਲੈਂਡ ਆ ਕੇ ਲੱਗਦਾ, ਤੇਤੋਂ ਦੂਰ ਇੰਗਲੈਂਡ ਆ ਕੇ ਲੱਗਦਾ ਜਿਵੇਂ ਮੈਂ ਰੁਲ ਗਈਆਂ ਵਿੱਚ ਘੱਟੇ। ਦਿਨ ਲੰਘ ਜਾਂਦਾ ਤੇਰਿਆਂ ਖਿਆਲਾਂ ਵਿੱਚ, ਰਾਤ ਤੇਰੇ ਖਾਬਾਂ ਵਿੱਚ ਕੱਟੇ। ਦਿਨ ਲੰਘ ਜਾਂਦਾ ਤੇਰਿਆਂ ਖਿਆਲਾਂ ਵਿੱਚ, ਰਾਤ ਤੇਰੇ ਖਾਬਾਂ ਵਿੱਚ ਕੱਟੇ। ਨੀ ਯੂਕੇ ਵਿੱਚ ਮੈਂ ਅਤੇ ਇੰਡੀਆ 'ਚ ਤੂੰ, ਬੜਾ ਮਿਸ ਕਰਦੇ ਹਾਂ ਇੱਕ ਦੂਜੇ ਨੂੰ।
ਕਿਆ ਬਾਤ ਹੈ, ਕਿਆ ਬਾਤ ਹੈ। ਤੁਹਾਡੇ ਸੰਗੀਤ ਸਫ਼ਰ ਦੇ ਵਿੱਚ ਕਿਹੜੇ ਕਿਹੜੇ ਗਾਇਕਾਂ ਨਾਲ ਤੁਸੀਂ ਆਪਣਾ ਰਾਹ ਰਾਬਤਾ ਰੱਖਿਆ?
ਮੈਂ ਭਾਜੀ ਪਹਿਲਾਂ ਤਾਂ ਬੈਕ ਵੋਕਲ ਕਰਦਾ ਹੁੰਦਾ ਸੀਗਾ। ਪੰਜਾਬ ਦੇ ਨਾਮਵਰ ਸਿੰਗਰ ਕਾਫੀ ਨੇ ਜਿਨ੍ਹਾਂ ਜਾਣੀ ਕਿ ਬੈਨੀ ਏ, ਗੈਰੀ ਸੰਧੂ, ਕੈਂਬੀ ਰਾਜਪੁਰੀਆ, ਮਨੀ ਮਾਨ, ਕਾਫੀ ਸਿੰਗਰਾਂ ਨਾਲ ਭਾਜੀ ਮੈਂ ਬੈਕ ਵੋਕਲ ਦਾ ਕੰਮ ਕੀਤਾ। ਫਿਰ ਮੈਂ ਹੌਲੀ ਹੌਲੀ ਆਪ ਪੇਸ਼ ਹੋਣਾ ਸ਼ੁਰੂ ਕੀਤਾ ਸਟੇਜਾਂ 'ਤੇ, ਆਪਣਾ ਗਾਇਕੀ ਦਾ ਖੇਤਰ ਸ਼ੁਰੂ ਕੀਤਾ।
ਗੈਰੀ ਸੰਧੂ ਨਾਲ ਕਿਹੋ ਜਿਹਾ ਸਫ਼ਰ ਰਿਹਾ?
ਗੈਰੀ ਸੰਧੂ ਨਾਲ ਸਫ਼ਰ ਭਾਜੀ ਬਹੁਤ ਵਧੀਆ ਰਿਹਾ। ਜਦੋਂ ਭਾਜੀ ਡਿਪੋਰਟ ਹੋ ਕੇ ਆਏ ਸੀ ਇੰਗਲੈਂਡ ਤੋਂ, ਮੈਂ ਉਹਨਾਂ ਦੇ ਨਾਲ ਹੀ ਬੈਕ ਵੋਕਲ ਕਰਦਾ ਹੁੰਦਾ ਸੀ।
ਕੁਛ ਉਹਨਾਂ ਦੇ ਸਮੇਂ ਦੀਆਂ ਕੋਈ ਯਾਦਾਂ ਹੋਣੀਆਂ ਜਿਹੜੀਆਂ ਤੁਹਾਨੂੰ ਯਾਦ ਹੋਣ?
ਜ਼ਿਆਦਾ ਭਾਜੀ ਬਹੁਤ ਉਹਨਾਂ ਦਾ ਕਰੇਜ਼ ਸੀ ਜਦੋਂ ਇੰਡੀਆ 'ਚ ਆਏ ਸੀ, ਪਰ ਉਹ ਬੰਦਾ ਦੇਸੀ ਅਤੇ ਸੋਬਰ ਆ ਬਾਈ। ਜਦੋਂ ਭਾਜੀ ਇੰਡੀਆ ਆਇਆ ਸੀ, ਉਹ ਐਕਟਿਵਾ 'ਤੇ ਇੱਦਾਂ ਹੀ ਘੁੰਮਦੇ ਰਹਿੰਦੇ ਸੀ, ਦੇਸੀ ਬਸ ਕੋਈ ਨਹੀਂ, ਕਾਲਾ ਪਰਨਾ ਲੈ ਕੇ ਇੱਧਰ ਨੂੰ ਆ ਜਾਣਾ, ਉੱਧਰ ਚੱਲ ਜਾਣਾ, ਉਹਨਾਂ 'ਚ ਕੋਈ ਹੈ ਨਹੀਂ ਸੀ। ਉਹ ਇੱਦਾਂ ਦੀ ਸਿੰਗਿੰਗ ਸਿੰਗਰ ਬਹੁਤ ਫੇਮ ਸੀਗੇ ਉਸ ਵੇਲੇ ਵੀ, ਪਰ ਉਹਨਾਂ 'ਚ ਇੰਨਾ ਹੈ ਨਹੀਂ ਸੀ। ਬਹੁਤ ਵਧੀਆ ਯਾਦਾਂ ਰਹੀਆਂ ਉਹਨਾਂ ਨਾਲ ਵੀ।
ਜਿਹੜਾ ਅੱਜ ਦਾ ਸਫ਼ਰ ਹੈ, ਜਿਹੜਾ ਤੁਸੀਂ ਅੱਜ ਚੱਲ ਰਹੇ ਹੋ, ਅੱਜ ਕੀ ਕਰ ਰਹੇ ਹੋ ਸੰਗੀਤ ਸਫ਼ਰ?
ਮੈਂ ਬਸ ਭਾਜੀ ਉਹ ਮੇਰੇ ਦੋ ਗਾਣੇ ਰੈਡੀ ਨੇ, ਜਲਦੀ ਉਹ ਤੁਹਾਡੇ ਰੂਬਰੂ ਕਰਨੇ ਆ ਸਰੋਤਿਆਂ ਦੇ, ਸੋ ਛੇਤੀ ਕਰਾਂਗੇ ਜਿੰਨਾ ਹੋਊਗਾ।
ਜਿਹੜਾ ਨਵਾਂ ਗੀਤ ਆ ਸੁਣਨ ਚ ਆਇਆ, ਕਹਿੰਦੇ ਬੜਾ,
ਨਵਾਂ ਗਾਣਾ ਭਾਜੀ ਆ ਰਿਹਾ ਆਪਣਾ, ਜਲਦੀ ਆਊਗਾ। ਹੰਟਰ ਬੀਟ ਰੈਕਰਡਸ ਤੋਂ ਆ ਰਿਹਾ ਜੀ ਆਪਣਾ ਨਵਾਂ ਗਾਣਾ ਪਰਦੇਸ ਤੋਂ, ਡੀ ਜੇ ਬੈਂਸ ਭਾਜੀ ਉਹਨਾਂ ਨੇ ਮਿਊਜ਼ਿਕ ਕੀਤਾ, ਤੋਂ ਜਲਦੀ ਆਊਗਾ ਜੀ ਉਹ ਵੀ।
ਅਗਰ ਜੇ ਨਾ ਜੇ ਸੁਣਾਉਣਾ ਚਾਹੁੰਦੇ ਹੋ ਤਾਂ ਸਰੋਤਿਆਂ ਨੂੰ ਦੇਖ ਲਓ।
ਚੰਦ ਕੁ ਲਾਈਨਾਂ ਭਾਜੀ ਤੁਹਾਨੂੰ ਸੁਣਾ ਦਿੰਦੇ ਕਿ ਉਹ ਪਰਦੇਸੀਆਂ ਲਈ ਆ। ਹੋ ਵਿੱਚ ਪਰਦੇਸਾਂ ਦੇ ਨੀ ਲੱਭਣੀ, ਵਿੱਚ ਪਰਦੇਸਾਂ ਦੇ ਨੀ ਲੱਭਣੀ, ਪਿੰਡ ਦੇ ਉਹ ਬੋਹੜਾਂ ਜਿਹੀ ਛਾਂ। ਹੋ ਪੌਂਡਾਂ ਡਾਲਰਾਂ ਦੀ ਛਾਵੇਂ ਰਹਿਣ ਵਾਲਿਓ, ਚੇਤੇ ਕਰ ਕਰ ਰੋਂਦੀ ਪਿੰਡ ਮਾਂ। ਹੋ ਪੌਂਡਾਂ ਡਾਲਰਾਂ ਦੇ ਦੇਸ ਰਹਿਣ ਵਾਲਿਓ, ਚੇਤੇ ਕਰ ਕਰ ਰੋਂਦੀ ਪਿੰਡ ਮਾਂ, ਚੇਤੇ ਕਰ ਕਰ ਰੋਂਦੀ ਪਿੰਡ ਮਾਂ।
ਕਿਆ ਬਾਤ ਹੈ ਜੀ, ਇਹ ਗੀਤ ਤੁਹਾਡਾ ਮਾਂ ਦਿਲ ਨੂੰ ਛੂਹ ਰਿਹਾ ਹੈ।
thank you, Thank you ਭਾਜੀ, thank you.
ਆ ਕੱਲ੍ਹ ਮਦਰ ਡੇ ਵੀ ਲੰਘ ਕੇ।
ਹਾਂਜੀ ਹਾਂਜੀ ਭਾਜੀ, ਮਦਰ ਡੇ ਨਾ ਕੇ ਗਿਆ, ਉਹ ਇੱਕ ਮਾਂ ਵੱਲੋਂ ਸਮਰਪਿਤ ਹੈ ਆਪਣੇ ਪੁੱਤ ਨੂੰ। ਜਿਹੜੇ ਪਰਦੇਸੀ ਪਰਦੇਸ 'ਚ ਚਲੇ ਜਾਂਦੇ, ਉਹ ਉਹਨਾਂ ਨੂੰ ਚੇਤੇ ਭੁੱਲ ਜਾਂਦੇ ਆ ਵੀ ਉਹ ਕਹਿੰਦੀ ਵੀ ਜੋ ਮੇਰੇ ਨਾਲ ਤੈਂ ਵਕਤ ਗੁਜ਼ਾਰਿਆ ਜਾਂ ਮੇਰੇ ਨਾਲ ਲਾਈਫ ਗੁਜ਼ਾਰੀ ਆ, ਉਹ ਤੂੰ ਭੁੱਲ ਨਹੀਂ ਸਕਦਾ। ਉਹ ਫਿਰ ਸੁੱਚਾ ਵਿਰਕ ਮੇਰਾ ਬਾਈ ਆ, ਉਹਨੇ ਬਹੁਤ ਸੋਹਣਾ ਲਿਖਿਆ। ਜਲਦੀ ਤੁਹਾਡੇ ਰੂਬਰੂ ਕਰਾਂਗੇ ਭਾਜੀ। ਯਾਦਾਂ ਭਾਜੀ ਸੰਗੀਤਕ ਦਾ ਸਫ਼ਰ ਕਾਫੀ ਵਧੀਆ ਚੱਲ ਰਿਹਾ, ਬਸ ਇੱਕ ਯਾਦ ਤੁਹਾਨੂੰ ਪਤਾ ਹੈਪਨ ਹੋਇਆ, ਸਰਜੀਤ ਪਾਤਰ ਸਾਹਿਬ ਸਾਨੂੰ ਸਦੀਵੀਂ ਵਿਛੋੜਾ ਦੇ ਗਏ।
ਹੂੰ।
ਸੋ ਯੁੱਗਾਂ ਤੱਕ ਉਹੋ ਜਿਹਾ ਇਨਸਾਨ ਨਹੀਂ ਮਿਲਣੇ, ਕਈ ਸਦੀਆਂ ਤੱਕ ਵੀ ਸੁਰਜੀਤ ਪਾਤਰ ਸਾਹਿਬ ਸਾਨੂੰ ਨਹੀਂ ਮਿਲਣੇ, ਨਾ ਉਹਨਾਂ ਵਰਗਾ ਕੋਈ ਫਨਕਾਰ ਬਣਨਾ, ਨਾ ਹੈ ਨਾ ਬਣਨਾ, ਕਿਉਂਕਿ ਪਦਮ ਸ਼੍ਰੀ ਅਵਾਰਡ ਨਾਲ ਉਹ ਸਨਮਾਨਿਤ ਸੀਗੇ ਔਰ ਬਹੁਤ ਨਿੱਘੇ ਸੁਭਾਅ ਦੇ, ਬਹੁਤ ਸੁਘੜ ਸੁਭਾਅ ਦੇ ਸੀ ਮਾਲਕ ਸੀ ਡਾਕਟਰ ਸੁਰਜੀਤ ਪਾਤਰ ਸਾਹਿਬ।
ਬਿਲਕੁਲ ਬਿਲਕੁਲ ਬਿਲਕੁਲ। ਨਹੀਂ ਮਿਲਣੇ, ਨਹੀਂ। ਬਿਲਕੁਲ ਬਿਲਕੁਲ।
ਮਾਲਕ ਉਹਨਾਂ ਨੂੰ ਆਪਣੇ ਚਰਨੀ ਨਿਵਾਸ ਬਖਸ਼ਣ, ਪਰਿਵਾਰ ਨੂੰ ਭਾਣਾ ਮੰਨਣ ਦਾ ਬਖਸ਼ ਬਲ ਬਖਸ਼ਣ।
ਉਹਨਾਂ ਦੀ ਕੁਝ ਤੁਹਾਨੂੰ ਲਾਈਨਾਂ ਯਾਦ ਹੋਣੀ ਹੈ।
ਭਾਜੀ ਪੂਰੀ ਦੁਨੀਆ ਦੇ ਵਿੱਚ ਉਹਨਾਂ ਦੀਆਂ ਲਾਈਨਾਂ, ਜਿੰਨੇ ਵੀ ਉਹਨਾਂ ਨੇ ਜਿੰਨੀਆਂ ਲਿਖਤਾਂ ਲਿਖੀਆਂ, ਕਾਫੀ ਫੇਮ ਆ ਸਾਰੀਆਂ, ਪਰ ਇਹਨਾਂ 'ਚੋਂ ਇੱਕ ਜਿੱਦਾਂ ਹਰ ਇੱਕ ਇਨਸਾਨ ਨੂੰ ਪਤਾ ਵੀ ਚੁੱਪ ਰਿਹਾ ਤਾਂ ਹਨੇਰਾ ਜਰੇਂਗਾ ਕਿਵੇਂ, ਚੁੱਪ ਰਿਹਾ ਤਾਂ ਹਨੇਰਾ ਜਰੇਂਗਾ ਕਿਵੇਂ,
ਕੁਝ ਕਿਹਾ ਤਾਂ ਸ਼ਮਾਦਾਨ ਕੀ ਕਹਿਣ।
ਕੀ ਕਹਿਣਗੇ। ਹਾਂਜੀ, ਤੋ ਕਾਫੀ ਜਿੱਦਾਂ ਇਹ ਫੇਮ ਲੈਣਾ ਹੈ ਭਾਜੀ ਸਾਰੀ ਦੁਨੀਆ ਦੇ ਵਾਂਗ।
ਸਰਜੀਤ ਪਾਤਰ ਨੂੰ ਸੁਣਨਾ ਪੜ੍ਹਨਾ ਬੜਾ ਇੱਕ ਕਹਿ ਲਈਏ ਵੀ ਬੜਾ ਮਨ ਲਾਉਣਾ ਪੈਂਦਾ ਸਰਜੀਤ ਪਾਤਰ ਨੂੰ ਪੜ੍ਹਨ ਵਾਸਤੇ।
ਬਿਲਕੁਲ ਭਾਜੀ, ਜਿਹੜੀ ਪੰਜਾਬੀ ਦੀ ਉਹਨਾਂ ਦੀ ਲਿਖਤ ਹੈ ਬੜੀ ਡੀਪਲੀ ਹੈ, ਉਹਨਾਂ ਦੇ ਲਫ਼ਜ਼ਾਂ ਨੂੰ ਸਮਝਣਾ ਬੜਾ ਔਖਾ ਹੈ, ਸਾਡੇ ਆਮ ਬਸ ਬੰਦੇ ਦੇ ਵੱਸ ਦੀ ਗੱਲ ਨਹੀਂ ਹੈ, ਕਿਉਂਕਿ ਬਹੁਤ ਡੂੰਘਾਈ 'ਚ ਸ਼ਬਦਾਵਲੀ ਲਿਖਦੇ ਨੇ ਉਹ। ਕੰਮ ਤਾਂ ਆਪਾਂ ਕਰੀ ਜਾਂਦੇ, ਜੋ ਟਾਈਮ ਪਾਸ ਹੋਣਾ ਕਰਨਾ ਹੀ ਚਾਹੀਦਾ, ਮਾਲਕ ਨੇ ਜੋ ਦਾਲ ਫੁਲਕਾ ਚਲਾਉਣ ਲਈ ਮਿਹਨਤ ਤਾਂ ਕਰਨੀ ਪੈਂਦੀ ਆ। ਤੋ ਮੈਂ ਵੈਸੇ ਇਲੈਕਟ੍ਰੀਸ਼ਨ ਦਾ ਕੰਮ ਵੀ ਕਰਦਾ ਬਾਈ। ਹਾਂਜੀ, ਅਤੇ ਬਾਕੀ ਠੀਕ ਆ, ਚੱਲੀ ਜਾਂਦੀ ਰਹੇ।
ਜ਼ਿੰਦਗੀ ਦਾ ਸਟਰਗਲ, ਜਿਹੜੇ ਗਾਇਕ ਹੁੰਦੇ ਨੇ ਉਹਨਾਂ ਨੂੰ ਜ਼ਿੰਦਗੀ ਥੋੜ੍ਹੀ ਜਿਹੀ ਸੰਘਰਸ਼ਮਈ ਕੱਢਣੀ ਪੈਂਦੀ ਹੈ ਲੱਗਦਾ।
ਕਰਨੀ ਪੈਂਦੀ ਭਾਜੀ, ਜ਼ਿੰਦਗੀ ਇਹੋ ਜਿਹੀ ਹੈ, ਕਿਉਂਕਿ ਜ਼ਿੰਦਗੀ 'ਚ ਜ਼ਰੂਰਤਾਂ ਵੀ ਪਹਿਲਾਂ ਨੇ, ਪਰਿਵਾਰ ਵੀ ਜ਼ਰੂਰੀ ਹੈ ਜੀ, ਸਾਰਾ ਕੁਛ ਐਵਰੀਥਿੰਗ ਬੰਦੇ ਨੂੰ ਦੇਖਣਾ ਹੀ ਪੈਂਦਾ, ਸੋ ਕੰਮ ਤਾਂ ਕਰਨਾ ਹੀ ਪੈਂਦਾ ਭਾਜੀ।
ਮੈਨੂੰ ਐਂ ਲੱਗਦਾ ਵੀ ਜਿੰਨੇ ਵੀ ਅੱਜ ਤੱਕ ਗਾਇਕ ਹੋਏ ਨੇ ਹੁਣ ਤੱਕ, ਉਹ ਸਾਰੇ ਸੰਘਰਸ਼ ਚੋਂ ਨਿਕਲ ਕੇ ਆਏ ਹੋਏ ਨੇ।
ਹਾਂਜੀ, ਬਿਲਕੁਲ ਭਾਜੀ, ਸੰਘਰਸ਼ ਤਾਂ ਹਰ ਇੱਕ ਨੂੰ ਕਰਨਾ ਹੀ ਪੈਂਦਾ।
ਪਰ ਜਦੋਂ ਸੰਘਰਸ਼ ਚੋਂ ਨਿਕਲ ਕੇ ਜਾਂਦੇ ਨੇ, ਮੈਨੂੰ ਲੱਗਦਾ ਵੀ ਉਹ ਕਿਤੇ ਨਾ ਕਿਤੇ ਜਾ ਕੇ ਆਪਣੀ ਬੁਲੰਦੀ ਨੂੰ ਹਾਸਲ ਕਰ ਲੈਂਦੇ ਨੇ।
ਬਿਲਕੁਲ ਭਾਜੀ, ਮਿਹਨਤ ਕਰਨਾ ਬੰਦੇ ਦਾ ਫਰਜ਼ ਹੈ, ਇਨਸਾਨ ਦਾ ਫਰਜ਼ ਹੈ ਮਿਹਨਤ ਕਰਨਾ। ਮਾਲੀ ਫ ਬੂਟੇ ਲਾਉਂਦਾ, ਫਲ ਦੇਣਾ ਜਾਂ ਨਹੀਂ ਦੇਣਾ ਉਹ ਮਾਲਕ ਦਾ ਕੰਮ। ਮਿਹਨਤ ਆਪਾਂ ਨੂੰ ਹਰ ਵਰਗ 'ਚ ਕਰਨੀ ਪੈਂਦੀ ਹੈ ਭਾਜੀ, ਸਟਰਗਲ ਜ਼ਰੂਰੀ ਹੈ ਜ਼ਿੰਦਗੀ 'ਚ।
ਹੁਣ ਜਿਹੜਾ ਤੁਹਾਡਾ ਆਉਣ ਵਾਲਾ ਨਵਾਂ ਗੀਤ ਹੋਰ?
ਮੇਰੇ ਭਾਜੀ ਤਿੰਨ ਚਾਰ ਗੀਤ ਰੈਡੀ ਆ, ਜਿਨ੍ਹਾਂ ਵਿੱਚੋਂ ਇੱਕ ਪਰਦੇਸ ਗਾਣਾ ਆ ਰਿਹਾ, ਇੱਕ ਹੋਰ ਰੋਮਾਂਟਿਕ Song ਬਣਿਆ ਉਹ ਵੀ ਆ ਰਿਹਾ ਜਲਦੀ, ਅਤੇ ਕਰਾਂਗੇ ਜਲਦੀ ਸਟੈਪ ਬਾਏ ਸਟੈਪ।
ਠੀਕ। ਹੋਰ ਜਿਹੜੇ ਤੁਹਾਡੇ YouTube 'ਤੇ ਜਿਹੜੇ ਪੁਰਾਣੇ ਹੋਰ ਵੀ ਜਿਹੜੇ ਤੁਸੀਂ ਰਿਲੀਜ਼ ਕਰੇ ਹੋਏ ਆ?
ਭਾਜੀ ਮੇਰੇ ਕ ਪੰਜ ਛੇ ਗਾਣੇ ਆਏ ਆ ਜੀ, ਅਤੇ ਉਹਦੇ ਵਿੱਚ ਇੱਕ ਗਾਣਾ ਸੀਗਾ ਜਾਰੀਆਂ, ਤੁਹਾਨੂੰ ਉਹਦੀਆਂ ਚਾਰ ਲਾਈਨਾਂ ਸੁਣਾਉਣਾ। ਹੋ ਪਿਆਰ ਯਾਰਾਂ ਨੂੰ ਹਾਂ ਰੱਬ ਵਾਂਗੂ ਕਰਦੇ, ਬਾਝ ਘੁੱਗੀਆਂ ਦਾ ਪਾਣੀ ਨਹੀਂ ਉਹ ਭਰਦੇ। ਇਸੇ ਗੱਲੋਂ ਸਾਡਾ ਟੋਲਾ ਮਸ਼ਹੂਰ ਆ, ਪੈਰ ਮੁੜ ਕੇ ਪਿਛਾਂ ਨੀ ਕਦੇ ਧਰਦੇ। ਹੋ ਨੋਟਾਂ ਨਾਲ ਚੱਲਦੇ ਵਪਾਰ ਬੱਲਿਆ, ਤੇ ਮਿੱਤਰਾਂ ਨਾਲ ਕਾਇਮ ਸਰਦਾਰੀਆਂ। ਗੱਡੀਆਂ ਤੇ ਨੱਡੀਆਂ ਦਾ ਸ਼ੌਂਕ ਨਾ, ਸਾਨੂੰ ਯਾਰਾਂ ਦੀਆਂ ਯਾਰੀਆਂ ਪਿਆਰੀਆਂ। ਗੱਡੀਆਂ ਤੇ ਨੱਡੀਆਂ ਦਾ ਸ਼ੌਂਕ ਨਾ, ਸਾਨੂੰ ਯਾਰਾਂ ਦੀਆਂ ਯਾਰੀਆਂ ਪਿਆਰੀਆਂ।
ਤੇ ਮਾਨ ਸਾਹਿਬ ਵਿਰਕ ਜੀ, ਇੰਨਾ ਵਧੀਆ ਤੁਹਾਡੀ ਆਵਾਜ਼ ਆ, ਜੇ ਗੀਤਾਂ ਦੀ ਵੀ ਗੱਲ ਕਰੀ ਜਾਵੇ, ਗੀਤ ਵੀ ਬੜੇ ਦਿਲ ਨੂੰ ਛੂੰਹਦੇ ਨੇ, ਫਿਰ ਥੋੜ੍ਹੀ ਦੇਰੀ ਕਾਹਤੇ ਲੱਗ ਰਹੀ ਹੈ?
ਜੀ। ਦੇਰੀ ਭਾਜੀ ਜਦੋਂ ਮਾਲਕ ਨੇ ਤਰੱਕੀ ਦੇਣੀ ਉਸ ਮਾਲਕ ਦੇ ਹੱਥ ਆ।
ਇਹ ਸੰਘਰਸ਼
ਆਪਾਂ ਮਿਹਨਤ 'ਚ ਸੰਘਰਸ਼ ਕਰ ਰਹੇ ਹਾਂ ਭਾਜੀ, ਮਿਹਨਤ ਪੂਰੀ ਕਰ ਰਹੇ ਹਾਂ, ਪਰ ਜਦੋਂ ਮਾਲਕ ਨੇ ਬਾਂਹ ਫੜਨੀ ਉਦੋਂ ਹੀ ਹੋਣਾ ਸਭ ਕੁਛ।
ਠੀਕ ਹੈ, ਮਾਲਕ ਇਹ ਵੀ
ਉਹਦੀ ਰਜ਼ਾ ਤੋਂ ਬਿਨਾਂ ਪੱਤਾ ਨਹੀਂ ਹਿਲਦਾ, ਅਸੀਂ ਕੌਣ ਹੈ।
ਕਿਆ ਕਹਿਣਾ ਚਾਹੁੰਦੇ ਜ਼ਿੰਦਗੀ ਦੇ ਜਿਹੜੇ ਸੰਘਰਸ਼ ਹੈ, ਕਿਹੋ ਜਿਹੇ ਸੰਘਰਸ਼ ਤੋਂ ਤੁਹਾਨੂੰ ਲੰਘਣਾ ਪੈ ਰਿਹਾ?
ਜ਼ਿੰਦਗੀ ਭਾਜੀ ਇੱਦਾਂ ਹੀ ਸਟਰਗਲਾਂ ਨਾਲ ਭਰੀ ਆ, ਸੰਘਰਸ਼ ਤਾਂ ਕਰਨਾ ਹੀ ਪੈਣਾ, ਪਰ ਇਹ ਆ ਬਈ ਇਮਾਨਦਾਰੀ ਸਭ ਤੋਂ ਪਹਿਲਾਂ।
ਉਹ ਜ਼ਿੰਦਗੀ 'ਚ ਸਭ ਤੋਂ ਵੱਡਾ ਗਹਿਣਾ ਹੈ ਤੁਹਾਡਾ। ਇਮਾਨਦਾਰ ਤੁਹਾਨੂੰ ਹੋਣਾ ਬਹੁਤ ਜ਼ਰੂਰੀ ਆ, ਬੇਈਮਾਨੀ ਨਹੀਂ ਹੋਣੀ ਚਾਹੀਦੀ। ਕਿਉਂਕਿ ਮੈਂ ਇਸ ਸੁਭਾਅ ਦਾ ਮਾਲਕ ਆ ਵੀ ਮੈਂ ਕਿਸੇ ਨੂੰ ਵੀ ਕੋਈ ਗੱਲ ਕਹਿਣੀ, ਮੈਂ ਮੂੰਹ 'ਤੇ ਕਹਿਣਾ।
ਠੀਕ।
ਕਈ ਬੰਦੇ ਮੇਰੇ ਨਾਲ ਜਿਹੜਾ ਚੰਗਾ ਸਮਝਣਗੇ ਉਹ ਨਾਲ ਜੁੜੇ ਰਹਿਣਗੇ, ਜਿਹੜੇ ਰੁੱਸ ਜਾਣਗੇ ਉਹ ਛੱਡ ਜਾਣਗੇ। ਪਰ ਇਹ ਵੀ ਮਾਲਕ ਨੇ ਗੋਡ ਗਿਫਟ ਵਧੀਆ ਵਰਤਿਆ, ਕਿਉਂਕਿ ਮੈਨੂੰ ਮੂੰਹ ਦਾ ਮਿੱਠਾ ਬਣਨਾ ਨਹੀਂ ਆਉਂਦਾ। ਜਿਵੇਂ ਲੋਕੀ ਮੂੰਹ ਦੇ ਮਿੱਠੇ ਬਣ ਕੇ ਲੋਕਾਂ ਨੂੰ ਠੱਗਦੇ ਨੇ, ਚੀਟ ਕਰਦੇ ਨੇ, ਮੈਂ ਨਹੀਂ ਕਰ ਸਕਦਾ।
ਪਰ ਵਿਰਕ ਸਾਹਿਬ ਜਿਹੜੇ ਮੂੰਹ ਦੇ ਮਿੱਠੇ ਨੇ, ਉਹ ਮੈਨੂੰ ਲੱਗਦਾ ਵੀ ਉਹ ਜ਼ਿਆਦਾ ਤਰੱਕੀ ਕਰਦੇ ਨੇ।
ਜੀ। ਇਹ ਤਾਂ ਭਾਜੀ ਹਰ ਇੱਕ ਬੰਦੇ ਦੀ ਆਪਣੀ ਸੋਚ ਹੈ ਤਰੱਕੀ ਕਰਨੀ, ਪਰ ਉਹ ਡਿੱਗ ਵੀ ਜਾਂਦੇ ਨੇ।
ਪਰ
ਜਿਹੜਾ ਡੇ ਡੇ ਬਾਏ ਡੇ ਬਣਦਾ ਜੀ, ਦਿਨੋਂ ਦਿਨ ਬਣਦਾ, ਉਹਨੇ ਹੌਲੀ ਹੌਲੀ ਸਟੈਪ ਬਾਏ ਸਟੈਪ ਬਣਨਾ, ਉਹਨੇ ਇੱਕ ਦਿਨ ਤਰੱਕੀ ਕਰਨੀ ਹੀ ਕਰਨੀ, ਪਰ ਉਹਨੇ ਡਿੱਗਣਾ ਨਹੀਂ।
ਜਿਹੜੇ ਸਾਦ ਬਿਲਕੁਲ ਤੁਹਾਡੀ ਗੱਲ, ਜਿਹੜੇ ਸਾਦੇ ਲੋਕ ਨੇ, ਜਿਹੜੇ ਸਧਾਰਨ ਜ਼ਿੰਦਗੀ ਜੀ ਰਹੇ ਨੇ, ਮਨ ਦੇ ਵਿੱਚ ਕੋਈ ਛਲ ਨਹੀਂ ਰੱਖਦੇ ਹੈਗੇ, ਉਹ ਅਕਸਰ ਉਹ ਲੋਕ ਬੜੇ ਪਿੱਛੇ ਰਹਿ ਜਾਂਦੇ ਨੇ।
ਜੀ। ਭਾਜੀ ਦੇਖੋ, ਚਲਾਕਾਂ ਦੀ ਦੁਨੀਆ, ਮੂੰਹ ਵਿੱਚ ਰਾਮ ਬਦਨ ਵਿੱਚ ਛੁਰੀਆਂ, ਇਹ ਬੇਦਰਦਾਂ ਦੀ ਦੁਨੀਆ। ਜਿੱਥੇ ਲੱਗਦਾ ਲਾਈ ਜਾਂਦਾ ਹਰ ਕੋਈ ਆਪਣਾ ਦਾ ਰੰਗ ਦੁਨੀਆਦਾਰੀ ਦੇ ਚੁੱਪ ਕਰਕੇ ਦੇਖੀਦਾ। ਕਿਉਂਕਿ ਦੁਨੀਆ ਚਲਾਕਾਂ ਦੀ ਆ ਭਾਜੀ, ਚਲਾਕ ਬੰਦਾ ਇੱਥੇ ਸਕਸੈਸਫੁਲ ਆ ਜਿਹੜੀ ਦੁਨੀਆ ਦੇ ਉੱਤੇ।
ਨਹੀਂ
ਇੱਕ ਜਿਹੜਾ ਚਲਾਕ ਬੰਦਾ ਆ ਉਹ ਚਲਾਕੀ ਕਰਦਾ ਹਰ ਵੇਲੇ, ਉਹਦੇ ਦਿਮਾਗ 'ਚ ਥੋਟ ਇਹੀ ਚੱਲਦਾ ਵੀ ਚਲਾਕੀ ਕਰਨੀ ਆ। ਉਹ ਦੁਨੀਆ ਨਾਲ ਠੱਗੀਆਂ ਮਾਰਨੀਆਂ, ਝੂਠ ਬੋਲਣਾ, ਜੇ ਕਰਨਾ ਉਹ ਕਰਨਾ, ਉਹ ਉਹਦੀ ਡਿਊਟੀ ਆ। ਇੱਕ ਮਾਲਕ ਨੇ ਆਪਣੇ ਜਿਹੜੇ ਇਨਸਾਨ ਮਾਲਕ ਨਾਲ ਜੁੜੇ ਨੇ, ਜਿਨ੍ਹਾਂ ਦੀ ਲਿਵ ਮਾਲਕ ਨਾਲ ਲੱਗੀ ਹੈ, ਉਹਨਾਂ ਨੂੰ ਕਿਸੇ ਨਾਲ ਮਤਲਬ ਨਹੀਂ ਹੈਗਾ ਚਲਾਕੀ ਕਰਨ 'ਚ ਜਾਂ ਠੱਗੀ ਕਰਨ 'ਚ ਜਾਂ ਝੂਠ ਬੋਲਣ 'ਚ। ਉਹ ਸੱਚ ਬੋਲਣਗੇ, ਉਹ ਕਹਿੰਦੇ ਕੋਈ ਗੱਲ ਨਹੀਂ, ਹਾਰ ਗਿਆ ਤਾਂ ਹਾਰ ਗਿਆ, ਕੋਈ ਗੱਲ ਨਹੀਂ, ਮਾੜਾ ਹੋ ਗਿਆ ਤਾਂ ਮਾੜਾ ਹੋ ਗਿਆ, ਕੋਈ ਗੱਲ ਨਹੀਂ, ਪਰ ਸੱਚ ਸਕਸੈਸ ਹੈ ਉਹਨਾਂ ਦਾ।
ਤਾਂ ਬਸ ਵਿਰਕ ਸਾਹਿਬ, ਜਿਸ ਤਰ੍ਹਾਂ ਤੁਹਾਡੇ ਗੀਤ ਸਾਫ਼ ਸੁਥਰੇ ਨੇ ਤੇ ਤੁਹਾਡਾ ਮਨ ਬੜਾ ਸਾਫ਼ ਹੈ।
Thank you ਭਾਜੀ। ਮਨ ਭਾਜੀ ਸਾਫ਼ ਹੋਣਾ ਜ਼ਰੂਰੀ ਆ, ਕਿਉਂਕਿ ਮਨ ਨਾਲ ਹੀ ਸਭ ਕੁਝ ਹੈ। ਮੇਰਾ ਨਾਂ ਵੀ ਮਨ ਆ ਅਤੇ ਮਨ ਰੱਖਿਆ ਵੀ ਸਾਫ਼ ਹੈ। ਆਪਾਂ ਤੁਹਾਨੂੰ ਪਹਿਲੇ ਕਹਿ ਕੇ ਹਟਿਆ ਵੀ ਮੈਂ ਮੂੰਹ 'ਤੇ ਗੱਲ ਕਹਿਣਾ ਜੀ, ਜਿਹਨੂੰ ਕਹਿਣਾ, ਜਿਹਦੀ ਗਲਤੀ ਉਹਨੂੰ ਮੂੰਹ 'ਤੇ ਕਹੀਦਾ ਭਾਜੀ।
ਇੱਦਾਂ ਹੀ ਤੁਹਾਡੇ ਜਿਹੜੇ ਗੀਤ ਸੁਣੇ ਆ, ਉਹ ਵੀ ਬੜੇ ਸਾਫ਼ ਲਫ਼ਜ਼ਾਂ 'ਚ ਆ ਰਹੇ ਨੇ।
ਜੀ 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 ਜੀ
ਬਿਲਕੁਲ ਮਾਂ ਗੀਤ ਆ ਤੁਹਾਡਾ, ਬੜਾ ਪਿਆਰਾ ਗੀਤ ਹੈ, ਸੁਣਿਆ, ਉਹ ਵੀ ਬੜਾ ਦਿਲ ਨੂੰ ਸੱਟ ਕਰਦਾ।
ਜੀ ਜੀ।
ਜਿਸ ਤਰ੍ਹਾਂ ਤੁਸੀਂ ਅੰਦਰ ਤੇ ਸਾਫ਼ ਆ, ਇਹ ਜਿਹੀਆਂ ਤੁਹਾਡੀਆਂ ਗੱਲਾਂ ਲੱਗਦੀਆਂ, ਮੈਨੂੰ ਲੱਗਦਾ ਇੱਦਾਂ ਦੀ ਤੁਹਾਡੀ ਕਲਮ ਵੀ ਬੜੀ ਸਾਫ਼ ਸੁਥਰੀ।
ਕਲਮ ਭਾਜੀ ਕੋਸ਼ਿਸ਼ ਕਰੀਦੀ ਆਪਾਂ ਚੰਗੀ ਸ਼ਬਦਾਂ ਦੀ ਚੋਣ ਕਰਨ ਲਈ, ਕਿਉਂਕਿ ਹਜੇ ਤਾਂ ਉਸ ਫੀਲਡ ਦੇ ਵਿੱਚ ਸਟਰਗਲ ਕਰ ਰਹੇ ਹਾਂ। ਕਈ ਵਾਰੀ ਗਲਤੀਆਂ ਵੀ ਹੋ ਜਾਂਦੀਆਂ, ਇਨਸਾਨ ਹਾਂ ਆਪਾਂ। ਪਰ ਮੈਂ ਸ਼ਬਦਾਂ ਦੀ ਚੋਣ ਥੋੜ੍ਹੀ ਜਿਹੀ ਵੱਡੇ ਭਾਜੀ ਡੀ ਜੇ ਬੈਂਸ ਭਾਜੀ ਉਹਨਾਂ ਨਾਲ ਬਹਿ ਕੇ ਕਰਦਾ, ਗਾਣੇ ਤਕਰੀਬਨ ਉਹੀ ਚੁਣਦੇ ਨੇ। ਸੋ ਕੋਸ਼ਿਸ਼ ਕਰੀਦੀ ਵਧੀਆ ਚੁਣਿਆ ਜਾਵੇ।
ਹੋਰ ਸਾਡੇ ਆਡੀਅੰਸ ਨੂੰ ਕਿਆ ਵਧੀਆ ਸੁਣਾ ਸਕਦੇ ਹੋ?
ਮੈਂ ਆਡੀਅੰਸ ਨੂੰ ਭਾਜੀ ਇੱਕ ਮੇਰਾ ਗਾਣਾ ਆਇਆ ਸੀਗਾ, ਉਹਦੇ ਵਿੱਚ ਉਸ ਮਾਲਕ ਦੀਆਂ ਗੱਲਾਂ, ਵੀ ਉਹ ਮਾਲਕ ਕੀ ਉਹਦੇ ਭਾਣੇ ਆ, ਕਿੱਦਾਂ ਆ ਕਿੱਦਾਂ ਨਹੀਂ ਹੈ ਨਾ, ਵੀ ਸਭ ਕੁਛ ਉਹ ਮਾਲਕ ਦੇ ਆ, ਕਿਉਂਕਿ ਉਹਦੀ ਰਜ਼ਾ ਨਾਲ ਪੱਤਾ ਨਹੀਂ ਹਿਲ ਸਕਦਾ। ਸੋ ਮੈਂ ਕੁਛ ਉਹ ਗੱਲਾਂ ਤੁਹਾਡੀ ਨਜ਼ਰ ਕਰਦਾ।
ਬਾਹਰ ਤੂੰ ਏ, ਅੰਦਰ ਤੂੰ ਏ, ਧਰਤੀ ਤੂੰ ਏ, ਅੰਬਰ ਤੂੰ ਏ, ਗੁਰੂ ਘਰ ਮਸਜਿਦ ਮੰਦਰ ਤੂੰ ਏ, ਕਣ ਕਣ ਦੇ ਵਿੱਚ ਤੂੰ, ਤੂੰ ਹੀ ਤੂੰ ਦਾਤਿਆ, ਤੂੰ ਹੀ ਤੂੰ, ਤੂੰ ਹੀ ਤੂੰ ਦਾਤਿਆ, ਤੂੰ ਹੀ ਤੂੰ। ਨੀ ਇਸ ਦੁਨੀਆ ਦੀ ਹਰ ਇੱਕ ਸ਼ੈ ਨੂੰ ਤੂੰ ਹੀ ਬਣਾਵੇਂ, ਤੂੰ ਹੀ ਮਿਟਾਵੇਂ। ਜੇਕਰ ਹੋ ਜਾਏ ਰਹਿਮਤ ਤੇਰੀ, ਮੁਰਦਿਆਂ ਵਿੱਚ ਵੀ ਜਾਨਾਂ ਪਾਵੇਂ। ਰਾਜਾ ਤੂੰ ਏ, ਰੰਕ ਵੀ ਤੂੰ ਏ, ਟਲ ਵੀ ਤੂੰ ਏ, ਸ਼ੰਕ ਵੀ ਤੂੰ ਏ, ਤੂੰ ਹੀ ਆਦਿ ਅੰਤ ਵੀ ਤੂੰ ਏ, ਅੰਤ ਪਾਰ ਵੀ ਤੂੰ, ਤੂੰ ਹੀ ਤੂੰ ਦਾਤਿਆ, ਤੂੰ ਹੀ ਤੂੰ, ਤੂੰ ਹੀ ਤੂੰ ਦਾਤਿਆ, ਤੂੰ ਹੀ ਤੂੰ।
ਚਲੋ ਠੀਕ ਹੈ ਮਨ ਵਿਰਕ ਜੀ, ਅਸੀਂ ਤੁਹਾਡੇ ਨਾਲ ਫਿਰ ਮੁਲਾਕਾਤ ਕਰਾਂਗੇ। ਜਿਹੜੇ ਤੁਹਾਡੇ ਆਉਣ ਵਾਲੇ ਕੁਝ ਗੀਤ ਨੇ, ਵਧੀਆ ਵਧੀਆ ਤਰੀਕੇ ਨਾਲ ਅਸੀਂ।
ਜ਼ਰੂਰ ਭਾਜੀ ਜੀ। ਜੀ ਕਿਉਂ ਭਾਜੀ, thank ਬਿਲਕੁਲ ਜੀ ਬਿਲਕੁਲ। ਪਹਿਲਾਂ ਤਾਂ ਤੁਹਾਡਾ ਧੰਨਵਾਦ, ਤੁਹਾਡੀ ਪੂਰੀ ਸਮੁੱਚੀ ਟੀਮ ਦਾ ਬਹੁਤ ਬਹੁਤ ਧੰਨਵਾਦ, ਸਾਡੇ ਘਰ ਆਏ ਹੋ ਤੁਸੀਂ, ਬਹੁਤ ਬਹੁਤ ਤੁਹਾਡਾ thank you so much.
ਇਹ ਸਨ ਜੀ ਸਾਡੇ ਨਾਲ ਮਨ ਵਿਰਕ, ਸੰਗੀਤ ਦੀ ਦੁਨੀਆ ਦੇ ਵਿੱਚ ਕਦਮ ਰੱਖ ਰਹੇ ਨੇ। ਆਉਣ ਵਾਲੇ ਦਿਨਾਂ ਦੇ ਵਿੱਚ ਇਹਨਾਂ ਦੇ ਗੀਤ ਆ ਰਹੇ ਨੇ। ਸੋ ਆਡੀਅੰਸ ਨੂੰ ਅਸੀਂ ਅਪੀਲ ਕਰਦੇ ਹਾਂ ਕਿ ਪੁਰਜ਼ੋਰ ਇਹਨਾਂ ਦੇ ਗੀਤਾਂ ਨੂੰ ਤੁਸੀਂ ਸ਼ੇਅਰ ਕਰਿਓ ਔਰ ਸੁਣਿਓ। ਸਤਿ ਸ਼੍ਰੀ ਅਕਾਲ।